ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਹਰੀ ਮਿਰਚ ਦਾ ਅਚਾਰ। ਜਿਹੜੀਆਂ ਹਰੀਆਂ ਮਿਰਚਾਂ ਵਾ, ਇਹ ਅਸੀਂ ਆਪਣੇ ਕਿਚਨ ਗਾਰਡਨ ਚੋਂ ਲਵਾਂਗੇ ਤੇ ਉਹਨਾਂ ਦਾ ਜਿਹੜਾ ਟੇਸਟ ਤਿੱਖਾ ਨਹੀਂ ਹੈਗਾ, ਇਸ ਕਰਕੇ ਅਸੀਂ ਉਹਨਾਂ ਦਾ ਅਚਾਰ ਪਾਵਾਂਗੇ। ਤੇ ਆਓ ਅਸੀਂ ਆਪਣੇ ਕਿਚਨ ਗਾਰਡਨ ਚੋਂ ਮਿਰਚਾਂ ਤੋੜਦੇ ਹਾਂ, ਆਜੋ। ਆਹ ਦੇਖੋ, ਕਾਫੀ ਮਿਰਚਾਂ ਲੱਗੀਆਂ ਹੋਈਆਂ ਵਾ ਤੇ ਇਹਨਾਂ ਮਿਰਚਾਂ ਦਾ ਜਿਹੜਾ ਟੇਸਟ ਆ ਕੌੜਾ ਨਹੀਂ ਹੈਗਾ ਤੇ ਆਪਾਂ ਇਹਨਾਂ ਦੇ ਅਚਾਰ ਬਣਾਉਂਦੇ ਆ ਕਿ ਗਰਮੀ ਦਾ ਮੌਸਮ ਹੈਗਾ ਵਾ, ਅਚਾਰ ਇਹਦਾ ਬਹੁਤ ਵਧੀਆ ਲੱਗੂਗਾ। ਆਹ ਦੇਖੋ, ਆਹ ਦੇਖੋ ਕਿੱਡੇ ਵੱਡੇ ਵੱਡੇ ਮਿਰਚਾਂ ਵਾ, ਇਹਨਾਂ ਦਾ ਅਸੀਂ ਅਚਾਰ ਪਾਵਾਂਗੇ। ਘਰ ਦੀ ਮਿਰਚ ਤੇ ਇਹਦਾ ਅਸੀਂ ਅਚਾਰ ਬਣਾਉਂਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਧੋ ਲੈਂਦੇ ਹਾਂ। ਮਿਰਚਾਂ ਅਸੀਂ ਚੰਗੀ ਤਰ੍ਹਾਂ ਧੋ ਲਈਆਂ ਵਾ ਤੇ ਹੁਣ ਇਹਨਾਂ ਦਾ ਪਾਣੀ ਅਸੀਂ ਸੁਕਾ ਲੈਂਦੇ ਹਾਂ। ਕਿਸੇ ਵੀ ਕੋਟਨ ਦੇ ਕੱਪੜੇ ਉੱਤੇ ਵਿਛਾ ਲਾਂਗੇ ਮਿਰਚਾਂ ਨੂੰ ਤੇ ਸਾਰਾ ਪਾਣੀ ਅਸੀਂ ਪੂੰਝ ਦੇਵਾਂਗੇ। ਮਿਰਚਾਂ ਦਾ ਪਾਣੀ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜੇ ਮਿਰਚ ਦੇ ਵਿੱਚ ਪਾਣੀ ਰਹਿ ਗਿਆ ਤੇ ਮਿਰਚ ਦੇ ਅਚਾਰ ਦੇ ਖਰਾਬ ਹੋਣ ਦਾ ਪੂਰਾ ਪੂਰਾ ਚਾਂਸ ਆ। ਇਸ ਕਰਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਾਂਗੇ ਤਾਂ ਕਿ ਜਿਹੜਾ ਪਾਣੀ ਵਿੱਚ ਨਾ ਰਵੇ। ਤੁਸੀਂ ਚਾਹੋ ਤਾਂ ਇਹਨੂੰ ਦੋ ਮਿੰਟ ਲਈ ਹਵਾ ਵਿੱਚ ਵੀ ਸੁਕਾ ਸਕਦੇ ਹੋ।
ਇਸ ਤੋਂ ਬਾਅਦ ਅਸੀਂ ਮਿਰਚਾਂ ਦੀ ਕਟਿੰਗ ਸ਼ੁਰੂ ਕਰ ਦਿੱਤੀ ਆ। ਤੁਸੀਂ ਚਾਹੋ ਤੇ ਸੈਂਟਰ ਵਿੱਚ ਵੀ ਕੱਟ ਲਗਾ ਕੇ ਇਹਦੇ ਵਿੱਚ ਮਸਾਲਾ ਫਿਲ ਕਰ ਸਕਦੇ ਹੋ, ਪਰ ਮੈਂ ਇੱਕ ਮਿਰਚ ਦੇ ਦੋ ਪੀਸ ਕੀਤੇ ਆ, ਕਿਉਂਕਿ ਇਸ ਮਿਰਚ ਵਿੱਚ ਬਿਲਕੁਲ ਬੀਜ ਨਹੀਂ ਹੈਗਾ ਅਤੇ ਇਹਦੇ ਉੱਤੇ ਜਿਹੜੀ ਮਸਾਲੇ ਦੀ ਕੋਟਿੰਗ ਆ ਵਧੀਆ ਹੋ ਜਾਏਗੀ। ਮਿਰਚਾਂ ਕੱਟ ਕੇ ਸਾਡੀਆਂ ਸਾਰੀਆਂ ਤਿਆਰ ਆ ਅਤੇ ਸਾਰੀਆਂ ਮਿਰਚਾਂ ਦੀ ਅਸੀਂ ਕਟਿੰਗ ਕਰ ਲਈ ਹੋਈ ਆ ਅਤੇ ਹੁਣ ਮਸਾਲੇ ਦੀ ਤਿਆਰੀ ਕਰ। ਸਭ ਤੋਂ ਪਹਿਲਾਂ ਅਸੀਂ ਗੈਸ 'ਤੇ ਕੜਾਹੀ ਰੱਖ ਲਈ ਆ ਅਤੇ ਗੈਸ ਕਰ ਦਿੱਤਾ ਵਾ ਔਨ ਅਤੇ ਕੜਾਹੀ ਨੂੰ ਗਰਮ ਹੋਣ ਦੇਵਾਂਗੇ। ਅਚਾਰ ਬਣਾਉਣ ਵਾਸਤੇ ਅਸੀਂ ਜਿਹੜੇ ਮਸਾਲੇ ਯੂਜ਼ ਕਰਨ ਲੱਗੇ ਹਾਂ, ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਕਲੌਂਜੀ ਲਈ ਅਸੀਂ ਦੋ ਚਮਚ, ਉਸ ਤੋਂ ਬਾਅਦ ਰਾਈ ਲਈ ਦੋ ਚਮਚ ਅਤੇ ਦੋ ਚਮਚ ਹੀ ਅਸੀਂ ਮੇਥੀ ਦਾਣਾ ਲੈ ਲਿਆ ਵਾ। ਇੱਕ ਚਮਚ ਅਸੀਂ ਸੌਂਫ ਦਾ ਲਵਾਂਗੇ, ਦੋ ਚਮਚ ਹੀ ਲਵਾਂਗੇ ਸੌਂਫ ਦਾ, ਅਤੇ ਦੋ ਚਮਚ ਹੁਣ ਅਸੀਂ ਅਜਵਾਇਣ ਲਵਾਂਗੇ। ਇਸ ਤੋਂ ਬਾਅਦ ਅਸੀਂ ਲਵਾਂਗੇ ਇੱਕ ਚਮਚ ਲਵਾਂਗੇ ਜੀਰੇ ਦਾ। ਜੀਰੇ ਦਾ ਸਿਰਫ ਇੱਕ ਚਮਚ ਅਸੀਂ ਯੂਜ਼ ਕਰਨ ਲੱਗੇ ਹਾਂ। ਅਤੇ ਸਾਡੇ ਸਾਰੇ ਮਸਾਲੇ ਦੇਖੋ ਆ ਜੇ, ਅਤੇ ਇਹਨਾਂ ਨੂੰ ਪੰਜ ਪੋਰ ਮਸਾਲੇ ਵੀ ਕਿਹਾ ਜਾਂਦਾ ਵਾ, ਜਿਹੜੇ ਕਿ ਅਚਾਰ ਵਿੱਚ ਯੂਜ਼ ਹੁੰਦੇ। ਇੱਧਰ ਸਾਡੀ ਕੜਾਹੀ ਗਰਮ ਹੋ ਗਈ ਹੋਈ ਆ ਅਤੇ ਅਸੀਂ ਜਿਹੜੇ ਸਾਰੇ ਮਸਾਲੇ ਆ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਬਿਲਕੁਲ ਲੋ ਫਲੇਮ 'ਤੇ ਕਰਾਂਗੇ ਤਾਂ ਕਿ ਮਸਾਲੇ ਸਾਡੇ ਜਲਣ ਨਾ, ਅਤੇ ਦੋ ਤਿੰਨ ਮਿੰਟ ਤੱਕ ਅਸੀਂ ਕਰਾਂਗੇ। ਹਾਂਜੀ ਜੀ, ਤਿੰਨ ਮਿੰਟ ਦੇ ਵਿੱਚ ਵਿੱਚ ਸਾਡੇ ਮਸਾਲੇ ਜਿਹੜੇ ਆ ਡਰਾਈ ਰੋਸਟ ਹੋ ਗਏ ਹੋਏ ਆ ਅਤੇ ਅਸੀਂ ਇਹਨੂੰ ਪਲੇਟ 'ਚ ਕੱਢ ਲਿਆ ਵਾ ਅਤੇ ਇਹਨੂੰ ਹੁਣ ਅਸੀਂ ਠੰਡਾ ਕਰਾਂਗੇ। ਕੜਾਹੀ ਸਾਡੀ ਗਰਮ ਸੀ ਅਤੇ ਇਹਦੇ ਵਿੱਚ ਅਸੀਂ ਆਇਲ ਪਾ ਦਿੱਤਾ ਵਾ ਅਤੇ ਆਇਲ ਨੂੰ ਗਰਮ ਹੋਣ ਦੇਵਾਂਗੇ। ਆਇਲ ਗਰਮ ਹੋ ਗਿਆ ਵਾ ਅਤੇ ਹੁਣ ਅਸੀਂ ਇਹਦੇ ਵਿੱਚ ਜਿੰਨੀ ਵੀ ਮਿਰਚ ਕਟਿੰਗ ਕੀਤੀ ਸੀ ਸਾਰੀ ਵਿੱਚ ਪਾ ਦਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਇੱਕ ਦੋ ਮਿੰਟ ਤੱਕ ਹਿਲਾਵਾਂਗੇ। ਮਿਰਚ ਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲਿਆ ਵਾ ਅਤੇ ਹੁਣ ਅਸੀਂ ਉੱਪਰ ਲਿਡ ਲਗਾ ਕੇ ਇਹਨਾਂ ਨੂੰ ਕਵਰ ਕਰ ਦਿੰਦੇ ਹਾਂ ਤਾਂ ਕਿ ਜਿਹੜੀ ਮਿਰਚ ਸਾਡੀ ਸੋਫਟ ਹੋ ਜੇ, ਅਤੇ ਜਿਹੜੀ ਫਲੇਮ ਆ ਬਿਲਕੁਲ ਅਸੀਂ ਲੋ ਰੱਖਾਂਗੇ ਤਾਂ ਕਿ ਮਿਰਚ ਨਾ ਜਲੇ, ਸਿਰਫ ਸੋਫਟ ਹੋਵੇ ਮਿਰਚ। ਦੋ ਮਿੰਟ ਤੱਕ ਅਸੀਂ ਇੱਦਾਂ ਹੀ ਰਹਿਣ ਦੇਵਾਂਗੇ ਬਿਲਕੁਲ ਘੱਟ ਫਲੇਮ 'ਤੇ। ਦੋ ਮਿੰਟ ਹੋ ਗਏ ਨੇ ਅਤੇ ਲਿਡ ਅਸੀਂ ਉਠਾ ਕੇ ਵੇਖਦੇ ਹਾਂ। ਆਹ ਦੇਖੋ, ਮਿਰਚਾਂ ਇੱਕਦਮ ਸੋਫਟ ਹੋ ਗਈਆਂ ਵਾ। ਅਸੀਂ ਇਹਨਾਂ ਨੂੰ ਬਿਲਕੁਲ ਲੋ ਫਲੇਮ 'ਤੇ ਕੀਤਾ ਸੀ। ਅਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲਾ, ਜਿਹੜਾ ਅਸੀਂ ਡਰਾਈ ਰੋਸਟ ਕੀਤਾ ਸੀ, ਉਹਦਾ ਅਸੀਂ ਇੱਕ ਪੇਸਟ ਤਿਆਰ ਕਰ ਲਿਆ ਵਾ। ਇਹਨੂੰ ਗ੍ਰਾਈਂਡਰ ਵਿੱਚ ਅਸੀਂ ਗ੍ਰਾਈਂਡ ਕੀਤਾ ਵਾ, ਬਹੁਤ ਜ਼ਿਆਦਾ ਫਾਈਨ ਨਹੀਂ ਕੀਤਾ, ਮੀਡੀਅਮ ਜਿਹਾ ਕੀਤਾ ਵਾ ਤਾਂ ਕਿ ਜਿਹੜੀ ਮਿਰਚਾਂ ਉੱਤੇ ਕੋਟਿੰਗ ਬਹੁਤ ਵਧੀਆ ਆ ਜੇ। ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਦਾਂਗੇ।
ਤਾਂ ਕਿ ਜਿਹੜੀ ਮਸਾਲੇ ਦੀ ਕੋਟਿੰਗ ਆ ਨਾ, ਉਹ ਸਾਰੀ ਮਿਰਚਾਂ ਉੱਤੇ ਹੋ ਜੇ। ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਆ ਦੇਖੋ ਕਿੰਨਾ ਵਧੀਆ ਕਲਰ ਆਇਆ ਵਾ। ਅਤੇ ਹੁਣ ਅਸੀਂ ਨਾਲ ਦੇ ਨਾਲ ਦੂਸਰੇ ਮਸਾਲੇ ਵੀ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਹਲਦੀ ਥੋੜ੍ਹੀ ਜਿਹੀ। ਇਸ ਤੋਂ ਬਾਅਦ ਪਾਵਾਂਗੇ ਅਸੀਂ ਲਾਲ ਮਿਰਚ ਦਾ ਪਾਊਡਰ। ਇਸ ਤੋਂ ਬਾਅਦ ਅਸੀਂ ਪਾਉਣ ਲੱਗੇ ਹਾਂ ਅੰਬਚੂਰ ਦਾ ਪਾਊਡਰ। ਤੁਸੀਂ ਚਾਹੋ ਤੇ ਚਾਟ ਮਸਾਲਾ ਵੀ ਪਾ ਸਕਦੇ ਹੋ। ਅਤੇ ਇਸ ਤੋਂ ਬਾਅਦ ਪਾਵਾਂਗੇ ਅਸੀਂ ਧਨੀਆ ਪਾਊਡਰ। ਧਨੀਆ ਦੇ ਅਸੀਂ ਪਾਊਡਰ ਬਣਾ ਲਿਆ ਸੀ, ਅਸੀਂ ਉਹ ਪਾਵਾਂਗੇ। ਧਨੀਆ ਪਾਊਡਰ ਪਾਉਣ ਤੋਂ ਬਾਅਦ ਅਸੀਂ ਨਮਕ ਦਾ ਯੂਜ਼ ਕਰਨ ਲੱਗੇ ਹਾਂ। ਨਮਕ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲਿਓ, ਵੱਧ ਜਾਂ ਘੱਟ ਕਰ ਸਕਦੇ ਹੋ। ਅਤੇ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦੇਵਾਂਗੇ, ਤਾਂ ਕਿ ਜਿਹੜੀ ਮਸਾਲਿਆਂ ਦੀ ਕੋਟਿੰਗ ਆ ਇੱਕ ਦੂਜੇ ਉੱਪਰ ਚੰਗੀ ਤਰ੍ਹਾਂ ਹੋ ਜੇ। ਹਾਂਜੀ, ਚੰਗੀ ਤਰ੍ਹਾਂ ਹਿਲਾ ਦਿੱਤਾ ਹੋਇਆ ਵਾ ਅਸੀਂ। ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਿਰਕਾ। ਜਦੋਂ ਅਸੀਂ ਸਿਰਕੇ ਦਾ ਯੂਜ਼ ਕਰਨਾ ਹੈ, ਯਾਨੀ ਵਿਨੇਗਰ ਦਾ ਯੂਜ਼ ਕਰਨਾ ਵਾ, ਅਤੇ ਗੈਸ ਨੂੰ ਥੱਲਿਓਂ ਔਫ ਕਰ ਦੇਵਾਂਗੇ। ਅਤੇ ਅਸੀਂ ਵਿਨੇਗਰ ਦਾ ਯੂਜ਼ ਕੀਤਾ ਵਾ ਦੋ ਚਮਚ। ਅਤੇ ਇਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਉੱਪਰ ਲਿਡ ਲਗਾ ਦਿੰਦੇ ਹਾਂ ਅਤੇ ਪੰਜ ਮਿੰਟ ਦੀ ਵੇਟ ਕਰਦੇ ਹਾਂ। ਪੰਜ ਮਿੰਟ ਬਾਅਦ ਦੇਖਦੇ ਹਾਂ।
ਹਾਂਜੀ, ਪੰਜ ਮਿੰਟ ਹੋ ਗਏ ਆ। ਆ ਦੇਖੋ, ਜਿਹੜੀਆਂ ਮਿਰਚਾਂ ਵਾ ਇੱਕਦਮ ਸੋਫਟ ਹੋ ਗਈਆਂ ਵਾ ਤੇ ਮਸਾਲੇ ਨੇ ਕੋਟ ਕਰ ਲਿਆ ਹੋਇਆ ਵਾ। ਇਹਨੂੰ ਅਸੀਂ ਕੱਚ ਦੇ ਜਾਰ ਵਿੱਚ ਕੱਢਣ ਲੱਗੇ ਆ। ਕੱਚ ਦੇ ਜਾਰ ਵਿੱਚ ਅਸੀਂ ਇਹਨੂੰ ਸਟੋਰ ਕਰਾਂਗੇ ਤੇ ਦੋ ਤਿੰਨ ਹਫ਼ਤੇ ਲਈ ਬਹੁਤ ਵਧੀਆ ਚੱਲੇਗਾ ਇਹ।
ਦੇਖੋ ਜੀ, ਚਟਪਟ ਬਣਨ ਵਾਲਾ ਮਿਰਚ ਦਾ ਅਚਾਰ ਸਾਡਾ ਬਿਲਕੁਲ ਇੱਕਦਮ ਤਿਆਰ ਆ। ਅਸੀਂ ਹੁਣ ਮਿਰਚ ਦੇ ਅਚਾਰ ਨੂੰ ਲੱਗੇ ਹਾਂ ਸਿੰਪਲ ਪਰਾਂਠੇ ਨਾਲ ਟੇਸਟ ਕਰਨ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਇਹਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।